ਲਗਾਤਾਰ ਅੱਠਵੇਂ ਸਾਲ ਬਿਰਯਾਨੀ ਬਣਿਆ ਸਵਿਗੀ ਤੇ ਸਭ ਤੋਂ ਜ਼ਿਆਦਾ ਆਰਡਰ ਕੀਤੇ ਜਾਣ ਵਾਲਾ ਡਿਸ਼। ਰਸਗੁੱਲੇ ਤੇ ਗੁਲਾਬ ਜਾਮਨ ਨੂੰ ਵੀ ਛੱਡਿਆ ਪਿੱਛੇ। ਤੁਹਾਨੂੰ ਇਹ ਜਾਣ ਕੇ ਬਹੁਤ ਹੀ ਹੈਰਾਨੀ ਹੋਏਗੀ ਕਿ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਪਹਿਲੇ ਦਿਨ ਇੱਕ ਜਨਵਰੀ ਨੂੰ online food delivery app Swiggy ਤੇ ਚਾਰ ਪੁਆਇੰਟ ਤਿੰਨ ਲੱਖ ਬਿਰਯਾਨੀ ਦੇ ਆਰਡਰ ਕੀਤੇ ਜਾ ਚੁੱਕੇ ਨੇ। ਉੱਨੀ ਨਵੰਬਰ ਦੋ ਹਜ਼ਾਰ ਤੇਈ ਨੂੰ ਭਾਰਤ ਅਤੇ ਆਸਟ੍ਰੇਲੀਆ ਦੇ ਵਿੱਚ ਖੇਡੇ ਗਏ ਵਰਲਡ ਕੱਪ ਫਾਈਨਲ ਮੈਚ ਵੇਲੇ ਵੀ ਦੇਸ਼ ਦੇ ਹਰ ਮਿੰਟ ਵਿੱਚ ਸਵਿਗੀ ਦੇ ਉੱਪਰ ਇੱਕ ਸੌ ਅਠਾਸੀ ਪੀਜ਼ੇ ਦਾ ਆਰਡਰ ਕੀਤਾ ਜਾ ਰਿਹਾ ਸੀ। ਸਵਿਗੀ ਨੇ ਦੋ ਹਜ਼ਾਰ ਤੇਈ ਦੇ ਵਿੱਚ ਆਪਣੇ ਐਪ ਦੇ ਉੱਪਰ ਯੂਜ਼ਰ ਦੇ ਵੱਲੋਂ ਕੀਤੇ ਗਏ ਆਰਡਰ ਦੇ ਫੂਡ ਦੇ ਟ੍ਰੈਂਡ ਨੂੰ ਲੈ ਕੇ ਇੱਕ ਡਾਟਾ ਜਾਰੀ ਕੀਤਾ, ਜਿਸ ਦੇ ਵਿੱਚ ਇਹ ਜਾਣਕਾਰੀ ਸਾਹਮਣੇ ਆਈ ਹੈ। ਸਵਿਗੀ ਐਪ ਦੇ ਉੱਪਰ ਮੁੰਬਈ ਦੇ ਇੱਕ ਯੂਜ਼ਰ ਨੇ ਪਹਿਲੀ ਜਨਵਰੀ ਨੂੰ ਲੈ ਕੇ ਤੇਈ ਨਵੰਬਰ ਦੇ ਵਿੱਚ ਤੱਕ ਹੁਣ ਤੱਕ ਬਿਆਲੀ ਪੁਆਇੰਟ ਤਿੰਨ ਲੱਖ ਰੁਪਏ ਦੇ ਫੂਡ ਦਾ ਆਰਡਰ ਕੀਤਾ ਹੈ। ਤਾਂ ਸਭ ਤੋਂ ਜ਼ਿਆਦਾ ਆਰਡਰ ਚੇਨਈ, ਦਿੱਲੀ ਅਤੇ ਹੈਦਰਾਬਾਦ ਦੇ ਯੂਜ਼ਰਸ ਅਕਾਊਂਟ ਤੋਂ ਕੀਤਾ ਗਿਆ। ਇਹਨਾਂ ਸ਼ਹਿਰਾਂ ਦੇ ਵਿੱਚ ਕੁਝ ਯੂਜ਼ਰਸ ਅਕਾਊਂਟ ਦੀ ਔਸਤਨ ਦਸ ਹਜ਼ਾਰ ਤੋਂ ਜ਼ਿਆਦਾ ਫੂਡ ਡਿਲੀਵਰੀ ਦੇ ਆਰਡਰ ਸਵਿਗੀ ਐਪ ਦੇ ਉੱਪਰ ਕਰ ਚੁੱਕੇ ਨੇ। ਸਵਿਗੀ ਨੇ ਦੱਸਿਆ ਕਿ ਆਨਲਾਈਨ ਫੂਡ ਆਰਡਰ ਕਰਨ ਦੇ ਵਿੱਚ ਛੋਟੇ ਸ਼ਹਿਰ ਵੀ ਪਿੱਛੇ ਨਹੀਂ। ਝਾਂਸੀ ਦੇ ਵਿੱਚ ਇੱਕੋ ਦਮ ਜੇ ਗੱਲ ਕੀਤੀ ਜਾਵੇ ਤਾਂ ਕੁੱਲ ਦੋ ਸੌ ਉਣਹੱਤਰ ਫੂਡ ਆਈਟਮਸ ਡਿਲੀਵਰੀ ਕਰਨ ਦਾ ਆਰਡਰ ਦਿੱਤਾ ਗਿਆ। ਭੁਵਨੇਸ਼ਵਰ ਦੇ ਵਿੱਚ ਇੱਕ ਦਿਨ ਦੇ ਵਿੱਚ ਇੱਕ ਘਰ ਦੇ ਵਿੱਚ ਦੋ ਸੌ ਸੱਤ ਪੀਜ਼ਿਆਂ ਦਾ ਆਰਡਰ ਗਿਆ ਤੇ ਉਸ ਵੇਲੇ ਕੋਈ ਘਰ ਦੇ ਵਿੱਚ ਪੀਜ਼ਾ ਪਾਰਟੀ ਵੀ ਨਹੀਂ ਸੀ। ਰਸਗੁੱਲਾ ਤੋਂ ਜ਼ਿਆਦਾ ਭਾਰਤੀਆਂ ਦੇ ਲਈ ਹੁਣ ਗੁਲਾਬ ਜਾਮੁਨ ਰਾਸ ਆ ਰਿਹਾ ਹੈ। ਦੁਰਗਾ ਪੂਜਾ ਦੇ ਦੌਰਾਨ ਗੁਲਾਬ ਜਾਮੁਨ ਦੀ ਡਿਲੀਵਰੀ ਦੇ ਸਤੱਤਰ ਲੱਖ ਆਰਡਰ ਦਿੱਤੇ ਗਏ। ਗੁਲਾਬ ਜਾਮੁਨ ਤੋਂ ਇਲਾਵਾ ਨਵਰਾਤਰੀ ਦੇ ਦੌਰਾਨ ਨੌਂ ਦਿਨਾਂ ਦੇ ਵਿੱਚ ਮਸਾਲਾ ਡੋਸਾ ਸਭ ਤੋਂ ਜ਼ਿਆਦਾ ਪਸੰਦ ਕੀਤਾ ਗਿਆ ਆਰਡਰ ਸੀ। ਹੈਦਰਾਬਾਦ ਦੇ ਵਿੱਚ ਯੂਜ਼ਰਸ ਨੇ ਦੋ ਹਜ਼ਾਰ ਤੇਈ ਦੇ ਵਿੱਚ ਇਡਲੀ ਆਰਡਰ ਕਰਨ ਦੇ ਛੇ ਲੱਖ ਰੁਪਏ ਖਰਚ ਦਿੱਤੇ। ਬੈਂਗਲੁਰੂ ਦੇ ਵਿੱਚ ਅੱਠ ਪੁਆਇੰਟ ਪੰਜ ਮਿਲੀਅਨ ਚਾਕਲੇਟ ਕੇਕ ਆਰਡਰ ਕੀਤੇ ਗਏ, ਜਿਸ ਤੋਂ ਬਾਅਦ ਇਸ ਨੂੰ ਕੇਕ ਕੈਪੀਟਲ ਦਾ ਦਰਜਾ ਮਿਲ ਚੁੱਕਿਆ ਹੈ। ਦੋ ਹਜ਼ਾਰ ਤੇਈ ਦੇ ਵਿੱਚ ਚੌਦਾਂ ਫਰਵਰੀ ਨੂੰ ਵੈਲੈਂਟਾਈਨ ਡੇ ਤੇ ਹਰ ਦਿਨ ਹਰ ਮਿੰਟ ਦੋ ਸੌ ਇਕਹੱਤਰ ਕੇਕ ਦਾ ਆਰਡਰ ਪਲੇਸ ਕੀਤਾ ਗਿਆ। ਨਾਗਪੁਰ ਦੇ ਵਿੱਚ ਇੱਕ ਯੂਜ਼ਰ ਨੇ ਇੱਕ ਹੀ ਦਿਨ ਦੇ ਵਿੱਚ ਬਹੱਤਰ ਕੇਕ ਦੇ ਆਰਡਰ ਕੀਤੇ। ਸਵਿਗੀ ਦੇ ਮੁਤਾਬਿਕ ਲਗਾਤਾਰ ਅੱਠਵੇਂ ਸਾਲ ਬਿਰਯਾਨੀ ਸਭ ਤੋਂ ਜ਼ਿਆਦਾ ਆਰਡਰ ਕੀਤੇ ਜਾਣ ਵਾਲੀ ਡਿਸ਼ ਹੈ। ਦੋ ਹਜ਼ਾਰ ਤੇਈ ਦੇ ਵਿੱਚ ਹਰ ਇੱਕ ਸੈਕਿੰਡ ਦੇ ਵਿੱਚ ਦੋ ਪੁਆਇੰਟ ਪੰਜ ਬਿਰਯਾਨੀ ਦੇ ਆਰਡਰ ਪਲੇਸ ਕੀਤੇ ਗਏ, ਜਿਸ ਦੇ ਵਿੱਚ ਪੰਜ ਪੁਆਇੰਟ ਪੰਜ ਚਿਕਨ ਬਿਰਯਾਨੀ ਤੇ ਇੱਕ ਵੈਜ ਬਿਰਯਾਨੀ ਦਾ ਆਰਡਰ ਕੀਤਾ ਗਿਆ। ਚੌਵੀ ਪੁਆਇੰਟ ਨੌਂ ਲੱਖ ਯੂਜ਼ਰ ਨੇ ਬਿਰਯਾਨੀ ਦੇ ਆਰਡਰ ਦੇ ਨਾਲ ਪਹਿਲੀ ਵਾਰ ਸਵਿਗੀ ਤੇ ਲੌਗਇਨ ਕੀਤਾ। ਇਹ ਛੇਵਾਂ ਬਿਰਯਾਨੀ ਹੈਦਰਾਬਾਦ ਦੇ ਵਿੱਚ ਆਰਡਰ ਕੀਤਾ ਗਿਆ ਤੇ ਇਸੇ ਸ਼ਹਿਰ ਦੇ ਵਿੱਚ ਇੱਕ ਯੂਜ਼ਰ ਨੇ ਦੋ ਹਜ਼ਾਰ ਤੇਈ ਦੇ ਵਿੱਚ ਕੁੱਲ ਸੋਲਾਂ ਸੌ ਤੇਤੀ ਬਿਰਯਾਨੀ ਆਰਡਰ ਕੀਤੇ। ਚੰਡੀਗੜ੍ਹ ਦੇ ਵਿੱਚ ਇੱਕ ਪਰਿਵਾਰ ਨੇ ਭਾਰਤ ਪਾਕਿਸਤਾਨ ਦੇ ਵਰਲਡ ਕੱਪ ਮੈਚ ਦੇ ਦੌਰਾਨ ਸੱਤਰ ਪਲੇਟਾਂ ਬਿਰਯਾਨੀ ਦੀਆਂ ਆਰਡਰ ਕੀਤੀਆਂ। ਇਸ ਮੈਚ ਦੇ ਦੌਰਾਨ ਸਵਿਗੀ ਨੂੰ ਹਰ ਮਿੰਟ ਢਾਈ ਸੌ ਬਿਰਯਾਨੀ ਡਿਲੀਵਰ ਕਰਨ ਦੇ ਆਰਡਰ ਮਿਲੇ।